ਕਾਬਲੇ ਤੌਰ ਜੋੜੀ ਸੰਤ ranjeet singh ਘੱਗਰੀਆਂ, ਮਾਫ ਕਰਨਾ dhadrian wale ਦੀ ਤਾਰੀਫ ਚਾਰ ਲਾਈਨਾਂ ਪੇਸ਼ ਕਰ ਰਹੀਆਂ, ਸੁਣ ਕੇ ਜਰਾ।
ਬਾਬਾ ਬਿੱਟੂ
ਬਿੱਟੂ ਬਾਰੇ ਬੋਲਦਾ ਹੀ ਨੀ, ਬਿੱਟੂ ਬਾਰੇ ਬੋਲਦਾ ਹੀ ਨੀ।
ਬਾਬੇ ਨੂੰ ਮਰੀਆਂ ਨੇ ਚਾਰਾਂ ਦੀਦੀਆਂ, ਬਾਬੇ ਨੂੰ ਮਰੀਆਂ ਨੇ ਚਾਰਾਂ ਦੀਦੀਆਂ, ਪੋਲ ਡੇਰੇ ਵਾਲੀ ਖੋਲਦਾ ਹੀ ਨਹੀਂ।
ਬਿੱਟੂ ਦਾ ਵਿਛੋੜਾ ਔਖਾ ਬੜਾ ਪੈ ਗਿਆ, ਬਿੱਟੂ ਦਾ ਵਿਛੋੜਾ ਔਖਾ ਬੜਾ ਪੈ ਗਿਆ, ਪੰਡਾ ਬੰਨ ਪੈਸਾ ਇਕੱਠਾ ਕਰ ਲੈ ਗਿਆ।
ਝੂਠੇ ਵਾਅਦੇ ਕਰ ਬੜਾ ਨਾਮ ਜਿਹਾ ਜਤਾਉਂਦਾ ਏ, ਝੂਠੇ ਵਾਅਦੇ ਕਰ ਬੜਾ ਨਾਮ ਜਿਹਾ ਜਤਾਉਂਦਾ ਏ, ਫਿਰ ਗਲੀਆਂ 'ਚ ਭੱਜ ਭੱਜ ਕੁੰਡੇ ਖੜਕਾਉਂਦਾ ਏ।
ਬਾਬਾ ਬਿੱਟੂ ਬਾਰੇ ਬੋਲਦਾ ਹੀ ਨੀ, ਬਿੱਟੂ ਬਾਰੇ ਬੋਲਦਾ ਹੀ ਨੀ।
ਆਖੇ ਛੱਚ ਬੜਾ ਬੋਲਦਾ ਏ, ਆਖੇ ਛੱਚ ਬੜਾ ਬੋਲਦਾ ਏ, ਗੁਰੂ ਵਾਲੀ ਗੱਲ ਨਾ ਕਰੇ ਲਾ ਕੇ ਪੁਲਿਸ ਬੜਾ ਭੌਂਕਦਾ ਏ।
ਅੱਤ ਫਰੂਟੀ ਵਾਲੀ ਬੜੀ ਬੁਰੀ ਐ, ਲੱਤ ਫਰੂਟੀ ਵਾਲੀ ਬੜੀ ਬੁਰੀ ਐ, ਪੀ ਫਰੂਟੀ ਪਜਾਮੀ ਗੰਧ ਨਾਲ ਬੜੀ ਭਰੀ ਐ।
ਸਿੰਘਾਂ ਦੀਆਂ ਵਾਰਾਂ ਸੁਣ ਕੇ,
ਸਿੰਘਾਂ ਦੀਆਂ ਵਾਰਾਂ ਸੁਣ ਕੇ ਅੱਗ ਵਾਂਗੂ ਮੱਚਦਾ ਏ। ਜੀ ਬਾਬਾ ਬਿੱਟੂ ਬਾਰੇ ਬੋਲਦਾ ਹੀ ਨੀ, ਬਿੱਟੂ ਬਾਰੇ ਬੋਲਦਾ ਹੀ ਨਹੀਂ।